ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਖਵਾਜਾ ਪੀਰ ਸਰਕਾਰ ਦੀ ਕੱਚੀ ਪੱਕੀ ਹਾਜ਼ਰੀ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ ਹਾਜ਼ਰੀ ਨੂੰ ਦੇਣ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਕਿਹੜਾ ਕਿਹੜਾ ਫਾਇਦਾ ਮਿਲੇਗਾ, ਉਸ ਨੂੰ ਪਹਿਲਾਂ ਧਿਆਨ ਨਾਲ ਸੁਣੋ। ਦੋਸਤੋ, ਜੇਕਰ ਤੁਹਾਡੇ ਸਰੀਰ ਦੇ ਉੱਪਰ, ਤੁਹਾਡੇ ਘਰ ਪਰਿਵਾਰ ਦੇ ਉੱਪਰ ਜਾਂ ਤੁਹਾਡੇ ਕਾਰੋਬਾਰ ਦੇ ਉੱਪਰ ਜਾਂ ਫਿਰ ਤੁਹਾਡੇ ਬਚਨਾਂ ਦੇ ਉੱਤੇ ਜੇ ਤੁਸੀਂ ਗੱਦੀ ਲਗਾਈ ਹੈ, ਝਾੜ ਫੂਕ ਦਾ ਕੰਮ ਕਰਦੇ ਹੋ, ਤੇ ਉੱਥੇ ਵੀ ਜੇਕਰ ਕੋਈ ਕਿਸੇ ਨੇ ਬੰਧਨ ਲਗਾ ਦਿੱਤਾ ਹੈ, ਕਿਸੇ ਨੇ ਬੰਨ੍ਹਨ ਕਰ ਦਿੱਤਾ ਹੈ, ਤੁਹਾਡਾ ਕਾਰੋਬਾਰ ਬੰਨ੍ਹ ਦਿੱਤਾ ਹੈ, ਤੁਹਾਡੇ ਬਚਨਾਂ ਨੂੰ ਬੰਨ੍ਹ ਦਿੱਤਾ ਹੈ, ਤੁਹਾਡੇ ਪੀਰਾਂ ਫਕੀਰਾਂ ਨੂੰ ਬੰਨ੍ਹ ਦਿੱਤਾ ਹੈ, ਤੁਹਾਡੇ ਸਿਰ ਸਵਾਰੀ ਆਉਂਦੀ ਸੀ ਪਹਿਲਾਂ, ਹੁਣ ਨਹੀਂ ਆਉਂਦੀ, ਕਿਸੇ ਨੇ ਬੰਨ੍ਹ ਦਿੱਤੀ ਹੈ, ਇਹਨਾਂ ਸਾਰੇ ਬੰਨ੍ਹਣਾਂ ਨੂੰ ਖੋਲ੍ਹਣ ਲਈ ਖਵਾਜਾ ਪੀਰ ਦੀ ਇਹ ਕੱਚੀ ਪੱਕੀ ਹਾਜ਼ਰੀ ਤੁਹਾਡੀ ਮਦਦ ਕਰੇਗੀ। ਇਸ ਤੋਂ ਇਲਾਵਾ ਕਿਸੇ ਨੇ ਤੰਤਰ ਵਿੱਦਿਆ ਦੇ ਰਾਹੀਂ, ਅਘੋਰ ਵਿੱਦਿਆ ਦੇ ਰਾਹੀਂ ਤੁਹਾਡੇ ਘਰ ਦਾ ਬੰਨ੍ਹਣ ਕਰ ਦਿੱਤਾ ਹੈ, ਤੁਹਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਛੱਡ ਦਿੱਤੀ ਹੈ ਜਾਂ ਤੁਹਾਡੇ ਕਾਰੋਬਾਰ ਦਾ ਬੰਨ੍ਹਣ ਕਰ ਦਿੱਤਾ ਹੈ, ਤਾਂ ਉਸ ਦਾ ਵੀ ਨਿਵਾਰਨ ਇਸ ਹਾਜ਼ਰੀ ਦੇ ਨਾਲ ਹੋਵੇਗਾ। ਦੋਸਤੋ, ਜੇਕਰ ਤੁਸੀਂ ਚੰਗਾ ਭਲਾ ਕਮਾ ਰਹੇ ਹੋ ਪਰ ਤੁਹਾਡਾ ਧਨ ਦੌਲਤ ਬਿਮਾਰੀਆਂ 'ਤੇ ਲੱਗ ਰਹੀ ਹੈ, ਦਵਾਈਆਂ ਦਾਰੂਆਂ 'ਤੇ ਲੱਗ ਰਹੀ ਹੈ, ਜਾਂ ਫਿਰ ਧਨ ਆ ਹੀ ਨਹੀਂ ਰਿਹਾ ਹੈ, ਧਨ ਦੇ ਵਿੱਚ ਬਰਕਤ ਨਹੀਂ ਹੈ, ਪੈਸੇ ਕਿਤੇ ਪਾਸਿਓਂ ਨਹੀਂ ਮਿਲ ਰਹੇ ਨੇ, ਕੰਮ ਵੀ ਕਰਦੇ ਹੋ ਪਰ ਫਿਰ ਵੀ ਪੈਸੇ ਲੋਕ ਮਾਰ ਲੈਂਦੇ ਨੇ, ਇਹਨਾਂ ਸਾਰੇ ਬੰਨ੍ਹਣਾਂ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ ਅਤੇ ਪਹਿਲਾਂ ਨਾਲੋਂ ਵੀ ਵੱਧ ਤਰੱਕੀਆਂ 'ਤੇ ਤੁਹਾਡਾ ਕਾਰੋਬਾਰ ਚੱਲੇਗਾ, ਤੁਹਾਡਾ ਕੰਮਕਾਰ ਚੱਲੇਗਾ ਅਤੇ ਪਹਿਲਾਂ ਨਾਲੋਂ ਵੀ ਵੱਧ ਪੈਸੇ ਦੇ ਵਿੱਚ ਤੁਹਾਨੂੰ ਬਰਕਤ ਦਿਖਾਈ ਦੇਵੇਗੀ। ਦੋਸਤੋ, ਇਹ ਹਾਜ਼ਰੀ ਤੁਸੀਂ ਕਿਵੇਂ ਦੇਣੀ ਹੈ ਉਹ ਸੁਣ ਲਵੋ। ਤੁਸੀਂ ਇੱਕ ਬੁੱਕ ਕੱਚੇ ਚੌਲ ਲੈਣੇ ਆ, ਆਪਣੇ ਇੱਕ ਬੁੱਕ ਭਰ ਕੇ ਕੱਚੇ ਚੌਲ ਲੈ ਲਵੋ, ਉਹਨਾਂ ਨੂੰ ਇੱਕ ਪਲੇਟ ਦੇ ਵਿੱਚ ਪਾ ਲਵੋ, ਉਸ ਵਿੱਚ ਦੋ ਚਮਚ ਖੰਡ ਦੇ ਜਾਂ ਫਿਰ ਸ਼ੱਕਰ ਦੇ ਪਾ ਲਵੋ ਅਤੇ ਇੱਕ ਚਮਚ ਦੇਸੀ ਘਿਓ ਦਾ ਪਾ ਲਿਓ। ਉਸ ਤੋਂ ਬਾਅਦ ਘਰ ਦੇ ਸਾਰੇ ਮੈਂਬਰਾਂ ਨੇ ਉਹਨਾਂ ਚੌਲਾਂ ਨੂੰ, ਜਿਨ੍ਹਾਂ ਦੇ ਵਿੱਚ ਸ਼ੱਕਰ ਅਤੇ ਦੇਸੀ ਘਿਓ ਪਾਇਆ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਰਲਾਉਣਾ ਹੈ, ਮਿਕਸ ਕਰਨਾ ਹੈ ਚੰਗੀ ਤਰ੍ਹਾਂ। ਸਾਰੇ ਘਰ ਦੇ ਮੈਂਬਰਾਂ ਨੇ ਇਕੱਲੇ ਇਕੱਲੇ ਨੇ ਉਹਨਾਂ ਚੌਲਾਂ ਨੂੰ ਰਲਾਉਣਾ ਹੈ, ਮਿਕਸ ਕਰਨਾ ਹੈ। ਘਰ ਦੇ ਇਕੱਲੇ ਇਕੱਲੇ ਮੈਂਬਰ ਨੇ ਇਸ ਲਈ ਰਲਾਉਣਾ ਹੈ ਕਿਉਂਕਿ ਘਰ ਦੇ ਜਿਸ ਵੀ ਮੈਂਬਰ 'ਤੇ ਬੁਰੀ ਸ਼ਕਤੀ ਦਾ ਬੰਨ੍ਹਣ ਹੋਵੇਗਾ ਉਹ ਖਤਮ ਹੋਵੇਗਾ। ਉਸ ਤੋਂ ਬਾਅਦ ਤੁਸੀਂ ਇਹਨਾਂ ਚੌਲਾਂ ਨੂੰ ਪੂਰੇ ਘਰ ਦੇ ਵਿੱਚ ਘੁਮਾਉਣਾ ਆ ਅਤੇ ਘਰ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਸਾਰਿਆਂ ਦੇ ਸਿਰਾਂ ਤੋਂ ਸੱਤ ਵਾਰ ਐਂਟੀ ਕਲੋਕਵਾਈਜ਼ ਸਵਾ ਲੈਣਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਾਰੋਬਾਰ ਦਾ ਬੰਨ੍ਹਣ ਹੈ, ਤੁਹਾਡੀ ਕੋਈ ਦੁਕਾਨ ਹੈ, ਤਾਂ ਉੱਥੋਂ ਵੀ ਤੁਸੀਂ ਉਹਨਾਂ ਚੌਲਾਂ ਨੂੰ ਘੁਮਾ ਲੈਣਾ ਹੈ। ਤੁਸੀਂ ਗੱਦੀ ਲਗਾਈ ਹੈ, ਗੱਦੀ ਦੇ ਉੱਪਰੋਂ ਵੀ ਘੁਮਾ ਲਵੋ। ਦੋਸਤੋ, ਉਸ ਤੋਂ ਬਾਅਦ ਤੁਸੀਂ ਇਹ ਸਾਰਾ ਕੰਮ ਕਰਨ ਤੋਂ ਬਾਅਦ ਤੁਸੀਂ ਇਹਨਾਂ ਚੌਲਾਂ ਨੂੰ ਚੱਲਦੇ ਪਾਣੀ ਦੇ ਕਿਨਾਰੇ ਲੈ ਕੇ ਜਾਣਾ ਹੈ, ਜਿੱਥੇ ਪਾਣੀ ਚੱਲਦਾ ਹੋਵੇ, ਕਿਸੇ ਨਹਿਰ ਦੇ ਕਿਨਾਰੇ, ਨਦੀ ਦੇ ਕਿਨਾਰੇ, ਦਰਿਆ ਦੇ ਕਿਨਾਰੇ, ਬਸ ਪਾਣੀ ਚੱਲਦਾ ਹੋਣਾ ਚਾਹੀਦਾ ਹੈ। ਜੇਕਰ ਰੁਕੇ ਹੋਏ ਪਾਣੀ ਵਿੱਚ ਪਾਉਂਗੇ ਤਾਂ ਤੁਹਾਡਾ ਕੰਮ ਰੁਕ ਜਾਵੇਗਾ। ਇਸ ਲਈ ਤੁਸੀਂ ਚੱਲਦੇ ਪਾਣੀ ਦੇ ਕਿਨਾਰੇ ਇਹ ਸਮੱਗਰੀ ਲੈ ਕੇ ਜਾਣੀ ਹੈ ਅਤੇ ਇਹ ਤੁਸੀਂ ਸੂਰਜ ਛਿਪਣ ਤੋਂ ਬਾਅਦ ਚੱਲਦੇ ਪਾਣੀ ਦੇ ਕਿਨਾਰੇ ਲੈ ਕੇ ਜਾਣੀ ਹੈ ਸਮੱਗਰੀ। ਇਹਨਾਂ ਚੌਲਾਂ ਨੂੰ ਸੂਰਜ ਜਦੋਂ ਛੁਪ ਜਾਵੇ, ਉਸ ਤੋਂ ਬਾਅਦ ਤੁਸੀਂ ਆਪਣੇ ਘਰੋਂ ਨਿਕਲਣਾ ਹੈ। ਫਿਰ ਚੱਲਦੇ ਪਾਣੀ ਦੇ ਕਿਨਾਰੇ ਜਾ ਕੇ ਤੁਸੀਂ ਇਹਨਾਂ ਚੌਲਾਂ ਨੂੰ ਜਲ ਪ੍ਰਵਾਹ ਕਰ ਦੇਣਾ ਹੈ ਅਤੇ ਖਵਾਜਾ ਗਰੀਬ ਨਵਾਜ਼ ਸਰਕਾਰ ਦੇ ਕਦਮਾਂ ਵਿੱਚ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ, ਦੁਆ ਫਰਿਆਦ ਕਰਨੀ ਹੈ ਕਿ ਖਵਾਜਾ ਗਰੀਬ ਨਵਾਜ਼ ਸਰਕਾਰ, ਜਿਹੜੀ ਵੀ ਸਾਡੇ 'ਤੇ ਸਮੱਸਿਆ ਹੈ, ਸਾਡੇ ਘਰ ਦੇ ਪਰਿਵਾਰ ਦੇ ਮੈਂਬਰਾਂ 'ਤੇ, ਕਾਰੋਬਾਰ 'ਤੇ ਕਿਸੇ ਨੇ ਬੰਨ੍ਹਣ ਕੀਤਾ ਹੈ, ਜੈਸਾ ਵੀ ਕੋਈ ਬੰਨ੍ਹਣ ਹੈ, ਤੁਸੀਂ ਉਸ ਨੂੰ ਖੋਲ੍ਹਣਾ ਹੈ। ਮੈਂ ਤੁਹਾਡੀ ਇਹ ਹਾਜ਼ਰੀ ਦੇਣ ਜਾ ਰਿਹਾ ਹਾਂ ਜਾਂ ਦੇਣ ਜਾ ਰਹੀ ਹਾਂ। ਕੋਈ ਵੀ ਬੁਰੀ ਸ਼ਕਤੀ ਦਾ ਸਾਡੇ ਘਰ ਦੇ ਵਿੱਚ ਵਾਸ ਹੈ, ਤੁਸੀਂ ਉਸ ਨੂੰ ਸਾਡੇ ਘਰ ਦੇ ਵਿੱਚੋਂ ਬਾਹਰ ਕੱਢਣਾ ਹੈ। ਕਿਸੇ ਦੀ ਕੋਈ ਬੁਰੀ ਨਜ਼ਰ ਲੱਗੀ ਹੈ, ਤੁਸੀਂ ਉਸ ਦਾ ਨਿਵਾਰਨ ਕਰਨਾ ਹੈ, ਹਰ ਬੰਨ੍ਹਣ ਦਾ ਕਾਟ ਕਰਨਾ ਹੈ। ਇਸ ਤਰ੍ਹਾਂ ਦੁਆ ਫਰਿਆਦ ਕਰਨ ਤੋਂ ਬਾਅਦ ਜਿਹੜੀ ਵੀ ਤੁਹਾਡੀ ਸਮੱਸਿਆ ਹੈ, ਉਸ ਨੂੰ ਖਵਾਜਾ ਪੀਰ ਸਰਕਾਰ ਦੇ ਕਦਮਾਂ ਵਿੱਚ ਰੱਖਣ ਤੋਂ ਬਾਅਦ ਉਹਨਾਂ ਚੌਲਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਹੈ। ਦੋਸਤੋ, ਇਹ ਵਿਧੀ ਤੁਸੀਂ ਸੋਮਵਾਰ ਤੋਂ ਸ਼ੁਰੂ ਕਰਨੀ ਹੈ ਅਤੇ ਲਗਾਤਾਰ ਸ਼ਨੀਵਾਰ ਤੱਕ ਕਰਨੀ ਹੈ। ਸੋਮਵਾਰ ਤੋਂ ਲੈ ਕੇ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਸ਼ਨੀਵਾਰ ਤੱਕ ਤੁਸੀਂ ਇਹੀ ਵਿਧੀ ਕਰਨੀ ਹੈ। ਇਸ ਤਰ੍ਹਾਂ ਤੁਸੀਂ ਕੱਚੇ ਚੌਲਾਂ ਦੀ ਹਾਜ਼ਰੀ, ਕੱਚੀ ਹਾਜ਼ਰੀ ਲਗਾਤਾਰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੇਣੀ ਹੈ। ਫਿਰ ਆ ਜਾਵੇਗਾ ਸੱਤਵਾਂ ਦਿਨ ਐਤਵਾਰ ਦਾ। ਉਸ ਦਿਨ ਤੁਸੀਂ ਸਵਾ ਕਿਲੋ ਮਿੱਠੇ ਚੌਲ ਨਿਆਜ਼ ਬਣਾਉਣੀ ਹੈ। ਸਵਾ ਕਿਲੋ ਚੌਲਾਂ ਦੀ ਪੱਕੀ ਨਿਆਜ਼ ਬਣਾਉਣੀ ਹੈ। ਦੇਸੀ ਘੀ ਵਿੱਚ ਇਹ ਨਿਆਜ਼ ਬਣਾਉਣੀ ਹੈ। ਉਸ ਦੇ ਵਿੱਚ ਸੱਤ ਲੌਂਗ ਪਾਉਣੇ ਆ, ਸੱਤ ਇਲਾਇਚੀ ਪਾਉਣੀ ਆ। ਇਹ ਨਿਆਜ਼ ਬਣਾਉਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਕਿਸੇ ਬਰਤਨ ਵਿੱਚ ਪਾ ਲੈਣਾ ਹੈ। ਉਸ ਦੇ ਉੱਪਰ ਦੋ ਬੂੰਦੀ ਵਾਲੇ ਲੱਡੂ ਰੱਖਣੇ ਆ ਅਤੇ ਸੱਤ ਮਿੱਠੇ ਪਤਾਸੇ ਉਸ ਨਿਆਜ਼ ਦੇ ਉੱਪਰ ਰੱਖ ਲੈਣੇ ਆ ਅਤੇ ਆਟਾ ਥੋੜ੍ਹਾ ਜਿਹਾ ਗੁੰਨ ਕੇ ਮਿੱਠਾ ਪਾ ਕੇ ਉਸ ਦੀਆਂ ਸੱਤ ਗੋਲੀਆਂ ਬਣਾ ਲੈਣੀਆਂ ਆ ਮਛਲੀਆਂ ਦੇ ਲਈ ਅਤੇ ਉਹ ਵੀ ਨਿਆਜ਼ ਦੇ ਉੱਪਰ ਰੱਖ ਲੈਣੀਆਂ ਆ। ਇੱਕ ਮਿੱਠਾ ਪਾਨ ਵੀ ਲੈਣਾ ਹੈ। ਇਹ ਪਾਨ ਤੁਸੀਂ ਬਿਨਾਂ ਚੂਨੇ ਤੋਂ ਬਣਵਾਉਣਾ ਹੈ। ਇਹ ਮਿੱਠਾ ਪਾਨ ਵੀ ਨਿਆਜ਼ ਦੇ ਉੱਤੇ ਰੱਖ ਲੈਣਾ ਹੈ ਅਤੇ ਇੱਕ ਚੌਮੁਖਾ ਚਿਰਾਗ ਲੈਣਾ ਹੈ, ਚਾਹੇ ਮਿੱਟੀ ਦਾ ਲੈ ਲਵੋ, ਚਾਹੇ ਆਟੇ ਦਾ ਬਣਵਾ ਲਵੋ। ਉਸ ਵਿੱਚ ਚਾਰ ਬੱਤੀਆਂ ਲਗਾਉਣੀਆਂ ਆ। ਉਸ ਚਿਰਾਗ ਨੂੰ ਚਾਹੇ ਦੇਸੀ ਘੀ ਨਾਲ ਜਗਾ ਲਵੋ ਜਾਂ ਫਿਰ ਸਰ੍ਹੋਂ ਦੇ ਤੇਲ ਨਾਲ ਰੋਸ਼ਨ ਕਰ ਲਵੋ ਅਤੇ ਚਾਰ ਅਗਰਬੱਤੀਆਂ ਲੈ ਲਵੋ। ਇਸ ਤਰ੍ਹਾਂ ਕਿਸੇ ਬਰਤਨ ਵਿੱਚ ਪਾ ਕੇ ਜਾਂ ਕਿਸੇ ਡੱਬੇ ਵਿੱਚ ਪਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਘੁਮਾ ਲੈਣਾ ਹੈ। ਆਪਣੇ ਘਰ ਦੇ ਸਾਰੇ ਮੈਂਬਰਾਂ ਦੇ ਸਿਰਾਂ ਤੋਂ ਐਂਟੀ ਕਲੋਕਵਾਈਜ਼ ਸੱਤ ਵਾਰੀ ਵਾਰ ਲੈਣਾ ਹੈ ਅਤੇ ਉਸੇ ਤਰ੍ਹਾਂ ਸੂਰਜ ਛਿਪਣ ਤੋਂ ਬਾਅਦ ਉਸੇ ਐਤਵਾਰ ਨੂੰ ਕਿਸੇ ਚੱਲਦੇ ਪਾਣੀ ਦੇ ਕਿਨਾਰੇ ਇਹ ਹਾਜ਼ਰੀ ਲੈ ਕੇ ਜਾਣੀ ਹੈ ਅਤੇ ਉੱਥੇ ਜਾ ਕੇ ਕਿਨਾਰੇ 'ਤੇ ਚਿਰਾਗ ਰੋਸ਼ਨ ਕਰ ਦੇਣਾ ਹੈ। ਚਾਰ ਅਗਰਬੱਤੀਆਂ ਜਗਾ ਦੇਣੀਆਂ ਆ। ਚਿਰਾਗ ਦੇ ਚਾਰੋਂ ਕੋਨਿਆਂ 'ਤੇ ਚਾਰ ਅਗਰਬੱਤੀਆਂ ਜਗਾ ਦੇਣੀਆਂ ਆ ਅਤੇ ਜਿਹੜੀ ਦੁਆ ਫਰਿਆਦ ਤੁਸੀਂ ਕੱਚੀ ਹਾਜ਼ਰੀ ਦੇ ਲਈ ਕਰਦੇ ਆ ਰਹੇ ਹੋ, ਉਹੀ ਤੁਸੀਂ ਇਸ ਪੱਕੀ ਹਾਜ਼ਰੀ ਵੇਲੇ ਵੀ ਆਪਣੀ ਦੁਆ ਫਰਿਆਦ ਕਰਨੀ ਹੈ। ਅਤੇ ਜਿਹੜੀ ਅਰਦਾਸ ਕਰਨ ਤੋਂ ਬਾਅਦ ਤੁਸੀਂ ਇਹ ਜਿਹੜੀ ਹਾਜ਼ਰੀ ਹੈ, ਨਿਆਜ਼ ਹੈ, ਇਹ ਸਾਰੀ ਸਮੱਗਰੀ ਨੂੰ ਤੁਸੀਂ ਚੱਲਦੇ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦੇਣਾ ਹੈ। ਇਸ ਦੇ ਨਾਲ ਹਰ ਇੱਕ ਬੁਰੀ ਸ਼ਕਤੀ ਦੀ ਕਾਟ ਹੋਵੇਗੀ, ਹਰ ਇੱਕ ਬੰਨਣ ਦੀ ਕਾਟ ਹੋਵੇਗੀ, ਸਾਰੇ ਬੰਨਣ ਖੁੱਲ੍ਹ ਜਾਣਗੇ, ਕੀਤਾ ਕਰਾਇਆ ਖਤਮ ਹੋ ਜਾਵੇਗਾ। ਕੋਈ ਵੀ ਬੰਨਣ ਹੋਵੇਗਾ, ਹਰ ਇੱਕ ਬੰਨਣ ਖੁੱਲ੍ਹ ਜਾਵੇਗਾ, ਤੁਹਾਨੂੰ ਚੰਗੇ ਸੁਪਨੇ ਆਉਣੇ ਸ਼ੁਰੂ ਹੋ ਜਾਣਗੇ। ਪਹਿਲੇ ਤਿੰਨ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਸ ਦਾ ਰਿਜ਼ਲਟ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਬਸ ਤੁਸੀਂ ਖਵਾਜਾ ਗਰੀਬ ਨਵਾਜ਼ ਸਰਕਾਰ 'ਤੇ ਵਿਸ਼ਵਾਸ ਰੱਖ ਕੇ ਇਹ ਹਾਜ਼ਰੀ ਦੇਣੀ ਹੈ। ਇਨਸ਼ਾਅੱਲਾ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ ਅਤੇ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਖਵਾਜਾ ਪੀਰ ਸਰਕਾਰ ਦੂਰ ਕਰਨਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।